ਦੇਖੋ ਬਈ ਕਿੱਡੇ ਕਿੱਡੇ ਸਫੈਦੇ, ਕੁਛ ਨਹੀਂ ਛੱਡਿਆ ਯਾਰ। ਦੇਖ ਇੱਧਰ ਦੇਖ, ਸ਼ੈੱਡ ਦਾ ਕੀ ਹਾਲ ਕਰਤਾ। ਮਸ਼ੀਨਾਂ ਵੀ ਪੱਟਤੀਆਂ ਉਹ ਪੰਪ ਵਾਲੀਆਂ ਬਈ। ਬੁਰੇ ਹਾਲ ਆ ਬਈ ਜਮਾਂ। ਨਵਾਂ ਸ਼ੈੱਡ ਸੀ ਇਹਨਾਂ ਦਾ ਇੰਡੀਆ HP ਦਾ, ਉਹ ਵੀ ਪੱਟਤਾ। ਨਿਰੰਕਾਰੀਆਂ ਦਾ ਸ਼ੈੱਡ ਦੇਖ ਲਓ।
ਸਫੈਦਾ ਦੇਖ।
ਸਫੈਦਾ ਦੇਖ ਬਈ, ਕਿੰਨੇ ਕੁ ਨਰੋਏ ਸਫੈਦੇ ਪੱਟੇ ਆ।
ਜੜ੍ਹਾਂ ਚੋਂ ਕੱਢਤੇ।
ਜੜ੍ਹਾਂ ਚੋਂ ਕੱਢਿਆ, ਜੜ੍ਹਾਂ ਚੋਂ ਬਈ। ਇੱਥੋਂ ਤੱਕ HP pump ਆ ਦੇਖੋ। ਸ਼ੈੱਡ ਦਾ ਦੇਖੋ ਕੀ ਹਾਲ ਹੈ। ਉਹ HP pump ਦੀ ਮਸ਼ੀਨ ਪੱਟਤੀ।
ਉਹ ਪੋਲਟਰੀ ਫਾਰਮ ਨਹੀਂ ਹੈਗਾ ਜੀ, ਗਾਹਾਂ ਜਾ ਕੇ ਉੱਥੇ ਮਾਲ ਲਾਹ ਕੇ ਆਇਆ।